ਦੋਵਾਂ ਵਿਚਾਲੇ ਹੋਏ ਸਮਝੌਤੇ ਨੂੰ ਤੋੜ ਰਹੇ ਹਾਂ, ਸਮਰਥਨ ਵਾਪਸ ਲੈ ਰਹੇ ਹਾਂ। ਉਸ ਦੇ ਵਿਰੋਧੀ ਕੰਜ਼ਰਵੇਟਿਵ ਪਾਰਟੀ ਨੂੰ ਸਹੀ ਢੰਗ ਦੇ ਨਾਲ ਲੜ ਸਕਣ ਲਈ ਟਰੂਡੋ ਦੀ ਸਹੀ ਢੰਗ ਦੀ ਸਰਕਾਰ ਦੀ ਜਿਹੜੀ ਕਿ ਸਹੀ ਢੰਗ ਦੇ ਨਾਲ ਕੰਮ ਨਹੀਂ ਕੀਤਾ ਜਾ ਰਿਹਾ ਸੀ, ਜਿਹਦੇ ਵਿੱਚ ਟਰੂਡੋ ਦੀ ਆਲੋਚਨਾ ਕੀਤੀ ਹੈ, ਲਾਲਚੀ ਦੱਸਿਆ ਗਿਆ। ਪੋਲ ਨੇ ਕੰਜ਼ਰਵੇਟਿਵ ਪਾਰਟੀ ਦੀ ਜਿੱਤ ਦੀ ਭਵਿੱਖਬਾਣੀ ਕੀਤੀ ਤੇ ਵੀ ਕਿਹਾ ਕਿ ਬਹੁਤ ਸਵਾਰਥੀ ਨੇ ਟਰੂਡੋ, ਜਸਟਿਨ ਟਰੂਡੋ ਦੀ ਸਰਕਾਰ, ਇਸ ਦੇ ਲਈ ਲੋਕਾਂ ਲਈ ਨਹੀਂ ਲੜ ਸਕਦੇ ਹੋ ਤੇ ਉਹ ਹੁਣ ਬਦਲਾਅ ਚਾਹੁੰਦੇ ਨੇ। ਇਸ ਦੇ ਨਾਲ ਹੀ ਕਿਹਾ ਗਿਆ ਕਿ ਵੱਡੀਆਂ ਕੰਪਨੀਆਂ ਦੀਆਂ ਸਰਕਾਰਾਂ ਅਤੇ ਸੀਈਓ ਹੁਣ ਲੋਕਾਂ ਦਾ ਸਮਾਂ ਹੈ। ਐਨਡੀਪੀ ਦਾ ਇੱਕ ਕਦਮ ਜਸਟਿਨ ਟਰੂਡੋ ਦੀ ਸਰਕਾਰ ਲਈ ਫੌਰੀ ਖਤਰਾ ਨਹੀਂ ਹੈ। ਇਸ ਦਾ ਮਤਲਬ ਹੈ ਕਿ ਬਜਟ ਪਾਸ ਕਰਨ ਅਤੇ ਭਰੋਸੇ ਦਾ ਵੋਟ ਜਿੱਤਣ ਲਈ ਉਸ ਨੂੰ ਹਾਊਸ ਆਫ ਕਾਮਨਸ ਦੇ ਵਿੱਚ ਵਿਰੋਧੀ ਧਿਰ ਦੇ ਹੋਰ ਮੈਂਬਰਾਂ ਦੇ ਸਮਰਥਨ ਦੀ ਲੋੜ ਪਵੇਗੀ। ਸੋ ਵੱਡੀ ਖਬਰ ਇਸ ਵਕਤ ਦੀ ਸਾਂਝੀ ਕਰ ਰਹੇ ਹਾਂ ਕਿ ਹੁਣ ਜਸਟਿਨ ਟਰੂਡੋ ਦੀ ਸਰਕਾਰ ਨੂੰ ਖਤਰਾ ਹੋਵੇਗਾ ਕਿ ਕਮਜ਼ੋਰ ਪੈ ਜਾਵੇਗੀ, ਇਹ ਵੱਡਾ ਸਵਾਲ ਖੜਾ ਹੋ ਸਕਦਾ ਹੈ। ਦੱਸ ਦਈਏ ਕਿ ਟਰੂਡੋ ਦੀ ਲੋਕਪ੍ਰਿਯਤਾ ਦੇ ਵਿੱਚ ਭਾਰੀ ਗਿਰਾਵਟ, ਐਨਡੀਪੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਸਟਿਨ ਟਰੂਡੋ ਨਾਲ ਹੱਥ ਮਿਲਾਇਆ ਸੀ, ਦੋ ਹਜ਼ਾਰ ਪੱਚੀ ਦੇ ਅੱਧ ਤੱਕ ਉਸ ਦੀ ਸਰਕਾਰ ਦਾ ਸਮਰਥਨ ਕਰਨ ਦਾ ਵਾਅਦਾ ਵੀ ਕੀਤਾ ਸੀ, ਪਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਹੀ jagmeet singh ਦੇ ਵੱਲੋਂ ਵੱਡਾ ਝਟਕਾ ਜਸਟਿਨ ਟਰੂਡੋ ਨੂੰ ਦੇ ਦਿੱਤਾ ਗਿਆ ਤੇ ਹੁਣ ਇਹ ਸਵਾਲ ਖੜੇ ਹੋ ਰਹੇ ਨੇ ਕਿ ਜਸਟਿਨ ਟਰੂਡੋ ਦੀ ਸਰਕਾਰ ਕੀ ਹੁਣ ਕਮਜ਼ੋਰ ਪੈ ਜਾਵੇਗੀ, ਲੋਕਪ੍ਰਿਯਤਾ ਘਟ ਜਾਵੇਗੀ? ਸੋ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। canada ਦੇ ਵਿੱਚ ਇੱਕ ਵਾਰ ਫਿਰ ਸਿਆਸੀ ਭੁਚਾਲ ਦੇਖਣ ਨੂੰ ਮਿਲ ਰਿਹਾ ਹੈ। ਪੀਐਮ ਟਰੂਡੋ ਨੂੰ ਵੱਡਾ ਝਟਕਾ ਮਿਲਿਆ ਹੈ। ਨਵੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ canada ਦੇ ਪ੍ਰਧਾਨ ਮੰਤਰੀ ਵਜੋਂ ਅਹੁਦਾ ਸੰਭਾਲਣ ਵਾਲੇ ਜਸਟਿਨ ਟਰੂਡੋ ਦੀ ਲੋਕਪ੍ਰਿਯਤਾ ਦੇ ਵਿੱਚ ਭਾਰੀ ਗਿਰਾਵਟ ਆਈ ਹੈ। canada ਦੇ ਵਿੱਚ ਹਾਲੀਆ ਪੋਲਾਂ ਤੋਂ ਪਤਾ ਚੱਲਦਾ ਹੈ ਕਿ ਕੈਨੇਡੀਅਨ ਵੋਟਰ ਟਰੂਡੋ ਦੀ ਲੀਡਰਸ਼ਿਪ ਤੋਂ ਵੱਧ ਨੇ, ਤਾਂ ਟਰੂਡੋ ਦੀ ਭਾਈਵਾਲ ਐਨਡੀਪੀ ਦਾ ਇਹੀ ਹਾਲ ਹੈ, ਜੋ ਵੋਟਰਾਂ ਦੇ ਵਿੱਚ ਉਤਸ਼ਾਹ ਦੀ ਕਮੀ ਦੇ ਨਾਲ ਜੂਝ ਰਹੀ ਹੈ। ਦੇਸ਼ ਵਿਆਪੀ ਦੇਖਭਾਲ ਪ੍ਰੋਗਰਾਮ ਵਰਗੀਆਂ ਪਹਿਲਕਦਮੀਆਂ ਨੂੰ ਲਾਗੂ ਕਰਨ ਲਈ ਲਿਬਰਲਾਂ ਤੇ ਸਫਲਤਾਪੂਰਵਕ ਦਬਾਅ ਪਾਉਣ ਦੇ ਬਾਵਜੂਦ ਪਾਰਟੀ ਹਾਲੀਆ ਚੋਣਾਂ ਦੇ ਵਿੱਚ ਤੀਜੇ ਸਥਾਨ ਤੇ ਹੈ। ਤੇ ਇਸ ਤੋਂ ਪਹਿਲਾਂ ਹੁਣ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ। ਟਰੂਡੋ ਦੀ ਪਾਰਟੀ ਲਾਲਚੀ ਹੈ ਤੇ ਉਹਨਾਂ ਦੇ ਵੱਲੋਂ ਆਪਣਾ ਇਸ ਪਾਰਟੀ ਦੇ ਨਾਲੋਂ ਕਦਮ ਜਿਹੜਾ ਪਿੱਛੇ ਨੂੰ ਕਰ ਲਿਆ ਹੈ ਤੇ ਸਮਰਥਨ ਦੇਣ ਦੀ ਜਿਹੜੀ ਪਹਿਲਾਂ ਗੱਲ ਆਖੀ ਜਾ ਰਹੀ ਸੀ ਕਿ ਦੋ ਹਜ਼ਾਰ ਪੱਚੀ ਤੱਕ ਸਮਰਥਨ ਦਿੱਤਾ ਜਾਵੇਗਾ, ਵਾਅਦਾ ਕੀਤਾ ਜਾਵੇਗਾ, ਪਰ ਗੱਠਜੋੜ ਨੂੰ ਤੋੜ ਦਿੱਤਾ ਗਿਆ ਹੈ।
canada ਦੇ ਵਿੱਚ ਵੱਡਾ ਸਿਆਸੀ ਭੁਚਾਲ ਆ ਚੁੱਕਿਆ ਹੈ। ਦੱਸਦੇ ਕਿ ਜਸਟਿਨ ਟਰੂਡੋ ਨੂੰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ NDP leader jagmeet singh ਨੇ ਗੱਠਜੋੜ ਤੋੜ ਦਿੱਤਾ, ਆਪਣਾ ਸਮਰਥਨ ਵਾਪਸ ਲੈ ਲਿਆ ਹੈ। jagmeet singh ਨੇ ਟਰੂਡੋ ਦੀ ਪਾਰਟੀ ਨੂੰ ਲਾਲਚੀ ਦੱਸਿਆ। ਕਈ ਵੱਡੇ ਕਾਰੋਬਾਰੀ ਕਿਹਾ ਜਾ ਰਿਹਾ ਕਿ ਸਰਕਾਰ ਨੂੰ ਚਲਾ ਸਕਦੇ ਨੇ। ਇਸ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਵੱਡਾ ਝਟਕਾ ਲੱਗਿਆ ਹੈ। ਵੱਖਵਾਦੀ ਪੱਖੀ ਐਨਡੀਪੀ ਨੇ ਸਰਕਾਰ ਤੋਂ ਹਿਮਾਇਤ ਵਾਪਿਸ ਲਈ ਹੈ ਤੇ ਹੁਣ ਸਵਾਲ ਇਹ ਉੱਠਦਾ ਹੈ ਕਿ ਜਸਟਿਨ ਟਰੂਡੋ ਦੀ ਸਰਕਾਰ ਨੂੰ ਨੁਕਸਾਨ ਪਹੁੰਚੇਗਾ, ਸਰਕਾਰ ਡਿੱਗੇਗੀ। ਸੋ ਵੱਡੀ ਖਬਰ ਇਸ ਵਕਤ ਹੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਲਿਬਰਲ ਸਰਕਾਰ ਨੂੰ ਬੁੱਧਵਾਰ ਨੂੰ ਝਟਕਾ ਲੱਗਿਆ ਹੈ। ਟਰੂਡੋ ਸਰਕਾਰ ਦੇ ਵਿੱਚ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਆਗੂ ਅਤੇ ਵੱਖਵਾਦੀ ਦੇ ਸਮਰਥਕ jagmeet singh ਨੇ ਸਮਰਥਨ ਵਾਪਸ ਲੈਣ ਦਾ ਐਲਾਨ ਕੀਤਾ ਹੈ। jagmeet singh ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਦੇ ਵਿੱਚ ਕਿਹਾ ਗਿਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਦੋਵਾਂ ਵਿਚਾਲੇ ਹੋਏ ਸਮਝੌਤੇ ਨੂੰ ਤੋੜ ਰਹੇ ਹਾਂ, ਸਮਰਥਨ ਵਾਪਸ ਲੈ ਰਹੇ ਹਾਂ। ਉਸ ਦੇ ਵਿਰੋਧੀ ਕੰਜ਼ਰਵੇਟਿਵ ਪਾਰਟੀ ਨੂੰ ਸਹੀ ਢੰਗ ਦੇ ਨਾਲ ਲੈਣ ਸਕਣ ਲਈ ਟਰੂਡੋ ਦੀ ਸਹੀ ਢੰਗ ਦੀ ਸਰਕਾਰ ਦੀ ਜਿਹੜੀ ਕਿ ਸਹੀ ਢੰਗ ਦੇ ਨਾਲ ਕੰਮ ਨਹੀਂ ਕੀਤਾ ਜਾ ਰਿਹਾ ਸੀ, ਜਿਹਦੇ ਵਿੱਚ ਟਰੂਡੋ ਦੀ ਆਲੋਚਨਾ ਕੀਤੀ ਹੈ।